ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਐਮਾ। ਐਮਏ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ, ਨੇੜੇ ਚਬਾਲ। ਵੀਰ ਘੁੱਲੇ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਭਰਾ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ ਵਿਕਰੀ ਵਾਲੇ ਖਾਸ ਤੌਰ ਤੇ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਘੁੱਲੇ ਦੇ ਨਾਲ ਗੱਲਬਾਤ ਕਰਕੇ। ਸੋ ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਠੀਕ ਆ ਜੀ, ਬਾਕੀ ਪਸ਼ੂ ਚੰਗੇ ਆ ਦੋਸਤੋ, ਵੱਡੀਆਂ ਮੱਝਾਂ ਨੇ, ਤੇ ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ।
ਬਹੁਤ ਵਧੀਆ ਘੁੱਲੇ ਵੀਰ।
ਹਾਂਜੀ ਹਾਂਜੀ ਜੀ, ਜਿੰਨੇ ਵੀ ਆਪਣੇ ਭੈਣ ਭਰਾ ਸੰਧੂ ਫਾਰਮਿੰਗ ਨਾਲ ਜੁੜ ਚੁੱਕੇ ਨਾ, ਬਹੁਤ ਬਹੁਤ ਉਹਨਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਹੋਰ ਭੈਣ ਭਰਾਵਾਂ ਨੂੰ ਆਪਾਂ ਅਪੀਲ ਕਰਦੇ ਹਾਂ ਵੀ ਜੁੜੋ ਰਾਜ ਸੰਧੂ ਚੈਨਲ ਦੇ ਨਾਲ, ਤੇ ਆਪਣਾ 1 ਲੱਖ ਪਰਿਵਾਰ ਆਪਣੇ ਨਾਲ ਜੁੜ ਚੁੱਕਾ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਭੈਣ ਭਰਾਵਾਂ ਦੀਆਂ ਮੁਬਾਰਕਾਂ ਆਪਣਾ ਕੋਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਹਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਵੀਰ ਘੁੱਲੇ ਨੇ ਵੀ ਮੁਬਾਰਕਬਾਦ ਦਿੱਤੀ ਹੈ ਵੀ ਕਹਿੰਦੇ ਆ ਵੀ ਲੱਖ ਸਬਸਕ੍ਰਾਈਬਰ, ਲੱਖ ਦਾ ਪਰਿਵਾਰ ਜਿਹੜਾ ਆਪਣੇ ਚੈਨਲ ਦੇ ਨਾਲ ਅੱਜ ਜੁੜ ਚੁੱਕਿਆ।
ਹਾਂਜੀ ਹਾਂਜੀ, ਭੈਣ ਭਰਾਵਾਂ ਦੇ ਸਿਰ ਤੇ ਮਹਾਰਾਜ ਦੀ ਕਿਰਪਾ ਨਾਲ ਹੋ ਗਿਆ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਸੋ ਸਾਰੇ ਭੈਣ ਭਰਾ ਸੱਜਣ ਵੀਰਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਦੋਸਤੋ। ਠੀਕ ਆ ਜੀ, ਤੇ ਇਸੇ ਤਰ੍ਹਾਂ ਤੁਸੀਂ ਜਿਹੜਾ ਦੋਸਤੋ ਸਪੋਰਟ ਕਰਦੇ ਰਿਹਾ ਕਰੋ। ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਲਾਈਕ ਕਰਦੇ ਰਿਹਾ ਕਰੋ। ਤੇ ਆਜੋ ਸ਼ੁਰੂਆਤ ਕਰ ਲੈਂਦੇ ਆ, ਵੀਰ ਘੁੱਲੇ ਦੇ ਪਸ਼ੂ ਤੁਹਾਨੂੰ ਦਿਖਾ ਦਿੰਦੇ ਆ, ਤੋਰ ਕੇ ਚਲਾ ਕੇ ਆਪਾਂ ਤਸੱਲੀ ਨਾਲ ਦਿਖਾ ਦਾਂਗੇ ਦੋਸਤੋ। ਐਨੀਮਲ ਜਿਹੜਾ ਪਸੰਦ ਆਊਗਾ ਉਹਦੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਤੇ ਘੁੱਲੇ ਵੀਰ, ਇੱਕ ਸੰਪਰਕ ਨੰਬਰ ਆਪਣੇ ਬੋਲ ਕੇ ਦੱਸ ਦਈਏ।
ਮੋਬਾਈਲ ਨੰਬਰ ਵੀਰ ਜੀ ਹੈਗਾ ਆਪਣਾ 88721 82014।
ਹਾਂਜੀ, ਠੀਕ ਆ ਵੀਰੇ। ਤੇ ਘੁੱਲੇ ਵੀਰ, ਦੋ ਪਸ਼ੂ ਅੱਜ ਆਪਣੇ ਕੋਲ ਵਿਕਾਊਗਾ, ਦੋਵੇਂ ਮੱਝਾਂ ਹੀ ਆ।
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਸੱਜਰ ਸੂਈ ਹੈ ਬਿਲਕੁਲ ਤਾਜੀ, ਇੱਕ ਤੋਕੜ ਗੱਬਣ।
ਹਾਂਜੀ ਹਾਂਜੀ, ਇੱਕ ਤੋਕੜ ਗੱਬਨ ਜੀ। ਹਾਂਜੀ
ਤੋਕੜ ਗੱਬਣ ਵੀ ਮੈਨੂੰ ਤਾਂ ਪੂਰਾ ਨਗੀਨਾ ਹੀ ਕੱਢ ਕੇ ਲਿਆਂਦਾ ਬੂਰੀ।
ਹਾਂਜੀ ਹਾਂਜੀ, ਚੰਗੀ ਆ ਜੀ।
ਠੀਕ ਹੈ ਭਰਾ।
ਹਾਂਜੀ,
ਤੇ ਘੁੱਲੇ ਵੀਰ, ਪਹਿਲਾਂ ਇਸ ਮੱਝ ਤੋਂ ਆਪਾਂ ਸ਼ੁਰੂਆਤ ਕਰ ਲਈਏ
ਇਹ ਮੱਝ ਵੀਰ ਜੀ ਸ਼ੁੱਕਰਵਾਰ ਦੀ ਸੂਈ ਆ, ਅੱਜ 3-4 ਦਿਨ ਹੋ ਗਏ ਤੇ 7-8 ਕਿਲੋ ਜਿਹੜਾ ਬੌਲਾ ਸਹੀ ਜਿਹੜਾ ਦੁੱਧ ਆ ਨਾ, ਭਾਵੇਂ ਕੋਈ ਲੀਟਰ ਨਾ ਭੈਣ ਭਰਾ ਕੇ ਮਿਲੇ ਤੇ ਭਾਵੇਂ ਕੰਡੇ ਨਾਲ ਮਿਲੇ, ਜਿਹੜਾ ਸਹੀ ਬੌਲਾ ਚੱਲਣ ਡਿਆ।
ਜੀ। ਹਾਂ ਹਾਂਜੀ, ਅੱਛਾ ਜੀ, ਉਹ 7-8 ਕਿਲੋ ਆ।
ਹਾਂਜੀ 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 ਹਾਂਜੀ।
ਠੀਕ ਆ ਜੀ। 4 ਦਿਨਾਂ ਦੀ ਸੂਈ, ਮਗਰ ਬੱਚਾ।
ਚੌਂ ਸਾਲਾਂ ਦੀ, ਮਗਰ ਕੱਟਾ ਜੀ, ਮਿਲਕਾ।
ਲਓ ਜੀ, ਮਗਰ ਕਟਾ। ਠੀਕ ਹੈ, ਲਓ ਜੀ।
ਆਹ ਵੇਖੋ, ਨਾੜੂ ਵੀ ਹੈਗਾ ਜੇ ਥੱਲੇ ਆ ਜੀ। ਆਹ ਵੇਖੋ, ਕੋਹੇ ਨੇ ਉਦਣ ਖਾ ਲਿਆ ਸੀ, ਆਪਣੇ ਘਰੇ ਸੂਈ ਆ ਤੇ ਚੱਟ ਚੁੜ ਕੇ ਬਾਕੀ ਅਜੇ ਵੀ ਲੱਗਾ।
ਹੂੰ ਹੂੰ ਹੂੰ।
ਸ਼ੁੱਕਰਵਾਰ ਦੀ ਮੈਂ ਸੂਈ ਆਪਣੇ ਕੋਲ ਜਾਣੀ।
ਅੱਛਾ ਘੁੱਲੇ ਵੀਰ, ਇੱਕ ਗੱਲ ਆ, ਬਾਡੇ ਸਟਰਕਚਰ ਤੋਂ ਮੈਂ ਲੱਗਦੀ ਆ ਵੀ ਕਾਫੀ ਡਬਲ ਆ, ਚੌੜੇ ਪੱਲੇ ਦੀ ਆ, ਵੱਡੀ ਮੈਂ ਆ।
ਹਾਂਜੀ ਹਾਂਜੀ ਹਾਂਜੀ, ਵੱਡੀ ਮੈਂ ਜੀ, ਵੱਡੀ। ਹਾਂਜੀ,
ਤੇ ਕੋਈ ਰਿਕਾਰਡ ਕੋਈ ਭੈਣ ਭਰਾਵਾਂ ਨੇ ਪਿੱਛੋਂ ਦੱਸਿਆ ਵੀ ਕੀ ਹਿਸਾਬ ਕਿਤਾਬ
ਗੱਲ ਇਦਾਂ ਵੀ ਭਾਜੀ ਆਪਾਂ ਨੂੰ ਤੇ ਉਹਨਾਂ ਗਰੰਟੀ ਬਹੁਤ ਦਿੱਤੀ, ਆਪਾਂ ਲਈ ਗੱਬਣ ਮੱਝ, ਜਿਹੜੀ ਸਹੀ ਗੱਲ ਜੀ।
ਜੀ? ਹਾਂ
ਇਹ ਆਪਣੇ ਤੋਂ ਆਣ ਕੇ ਸੂਪੀ ਇੱਕ ਦਿਨ ਚ ਹੀ, ਉਦਾਂ ਤੇ ਤੁਹਾਨੂੰ ਪਤਾ ਡੰਗਰ ਨਵੇਂ ਥਾਣ ਕੇ ਸੂ ਪੈਂਦਾ ਜੀ।
ਠੀਕ, ਹਾਂਜੀ,
ਆਪਾਂ ਨੂੰ ਉਹਨਾਂ ਗਰੰਟੀ ਬਹੁਤ ਦਿੱਤੀ, ਪਰ ਜਦੋਂ ਆਪਾਂ ਤਿੱਪ ਕੇ ਆਪਣੇ ਹੱਥਾਂ ਨਾਲ ਪਾਸ ਕਰ ਲਈ, ਆਪਾਂ ਗਰੰਟੀ ਨੂੰ ਰਹਿਣ ਦੇਣੇ। ਆਪਾਂ ਉਹ ਗਰੰਟੀ ਦੇਣੇ ਜਿਹੜਾ ਆਪਣੇ ਘਰ ਦੁੱਧ ਹੋਵੇ, ਅਗਲੇ ਦਾ ਦੁੱਧ ਪਾਈਦਾ।
ਬਸ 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 ਬਸ।
ਹਾਂਜੀ ਹਾਂਜੀ, ਬਾਕੀ ਆਪਾਂ ਗਰੰਟੀ ਕਿਸੇ ਚੀਜ਼ ਦੀ ਨਹੀਂ ਕਿਸੇ ਭੈਣ ਭਰਾ ਨੂੰ ਨਹੀਂ ਦੇਣੀ ਹੈ। ਇਦਾਂ ਆਪਣੀ ਭੈਣ ਭਰਾ ਨੂੰ ਟਰਾਈ ਕਰਨ, ਸਾਰੀ ਚੀਜ਼ ਵੇਖ ਕੇ ਖੜਨ ਵੀ ਆਹ ਚੀਜ਼ ਇਦਾਂ ਆ ਇਦਾਂ।
ਲਓ ਵੀ ਦੋਸਤੋ, ਠੀਕ ਆ, ਵੀਰ ਦਾ ਵੀ ਸਿਆਣੀ ਗੱਲ ਆ ਵੀ ਇੱਕ ਹੁੰਦਾ ਨਾ ਵੀ ਦੋਸਤੋ ਐਵੇਂ ਨਜਾਇਜ਼ ਹੀ ਕਰੀ ਜਾਣਾ ਵੀ 16 ਦੇ ਦੂ, 17 ਦੇ ਦੂ, ਵੀ ਇਹ ਆਂਦਾ ਵੀ ਹੁਣ ਜਿੰਨਾ ਬੌਲੇ ਤੇ ਕੋਈ ਵੀਰ ਸਮਝ ਲੇ, ਕੋਈ 7 6, 7, ਸੱਤਾਂ ਤੋਂ ਬਾਹਰ ਹੀ, ਸੱਤਾਂ ਤੋਂ ਬਾਹਰ ਜਿਹੜਾ ਬੋਲਾ ਚੱਲਣ ਡਿਆ ਤੇ ਮੱਝ ਪੂਰੀ ਡਬਲ ਆ ਦੋਸਤੋ, ਜਦੋਂ ਆਪਾਂ ਤੁਹਾਨੂੰ
ਪੂਰਾ ਬੋਲਾ ਬੰਦਾ ਫੁੱਟਾਂ ਵਾਲਾ, ਨਾ ਨਾ ਸੱਤਾਂ ਤੋਂ ਬਾਹਰ ਹੀ ਚੱਲਣ ਡਈ ਬੋਲੇ 'ਚ। ਹਾਂ, ਪੂਰਾ ਫੁੱਟਾਂ ਵਾਲਾ ਬੋਲਾ ਸਵੇਰੇ ਵੀ ਬਣਾਇਆ ਆਪਾਂ, ਬੰਦਾ ਪਿਆ ਜੀ।
ਫੁੱਟਾਂ ਵਾਲਾ।
ਹਾਂਜੀ ਹਾਂਜੀ
ਠੀਕ ਆ। ਤੇ ਚੋਣ ਇੱਕ ਵਾਰੀ ਘੁੱਲੇ ਦੱਸ ਦੇ ਵੀ ਅਗਲੇ ਪਿਛਲੇ।
ਵੀਰ ਜੀ, ਬਹੁਤ ਸਾਫ਼ ਆ ਚੋਣ। ਬਾਕੀ ਜਿਹੜਾ ਵੀ ਕੋਈ ਭੈਣ ਭਰਾ ਆਉਂਦਾ ਨਾ, ਆਪਣੇ ਹੱਥਾਂ ਨਾਲ ਤਸੱਲੀ ਕਰਕੇ ਖੜੇ, ਟਰਾਈ ਕਰਕੇ ਖੜੇ, ਕਿ ਉਹਨਾਂ ਪੈਸੇ ਦੇਣੇ ਆ। ਕੱਲ ਨੂੰ ਜੋ ਭੈਣ ਭਰਾ ਨੂੰ ਉਲਾਮਾ ਦੇਣਾ, ਹੁਣ ਤੁਸੀਂ ਆਉਣਾ ਸਾਡੇ ਤੋਂ 10-20 ਮਿੰਟ ਤੇ ਤੁਸੀਂ ਵੀਡੀਓ ਬਣਾ ਕੇ ਚੱਲ ਜਾਣਾ, ਤੁਹਾਡਾ ਕੋਈ ਮਕਸਦ ਨਹੀਂ ਆ।
ਹਾਂ ਹਾਂ ਜੀ,
ਜਿੰਨੇ ਪੈਸੇ ਲਾਉਣੇ ਵੀਰ ਭਰਾ ਨੇ, ਉਹ ਤਸੱਲੀ ਕਰੇ ਆਣ ਕੇ ਇੱਥੇ।
ਤਸੱਲੀ ਕਰੇ।
ਹਾਂਜੀ ਹਾਂਜੀ, ਮੁੜ ਕੇ ਜੋ ਭੈਣ ਭਰਾ ਨੂੰ ਆਖਣਾ ਉਹਨੇ ਮਾੜੀ ਦੇਤੀ, ਉਹਨੇ ਚੰਗੀ ਦੇਤੀ, ਆਪਣੀ ਭੈਣ ਭਰਾ ਟਰਾਈ ਕਰਿਆ ਕਰਨ ਪਹਿਲਾਂ ਆਣ ਕੇ।
ਬਿਲਕੁਲ ਬਿਲਕੁਲ, ਹਾਂ
ਹਾਂਜੀ, ਕਿਉਂ ਪੈਸੇ ਲਾਉਣੇ ਹੁੰਦੇ ਆ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਆਪਾਂ ਤੁਹਾਨੂੰ ਪਸ਼ੂ ਹਰ ਪਾਸਿਓਂ ਹਰ ਐਂਗਲ ਤੋਂ ਤੁਹਾਨੂੰ ਦਿਖਾ ਦੇਣਾ ਤਸੱਲੀ ਦੇ ਨਾਲ। ਅੱਗੇ ਜਿੰਨੇ ਵੀਰ ਨੇ, ਕਿਉਂਕਿ ਪੈਸੇ ਦੋਸਤੋ ਲੱਖਾਂ ਰੁਪਏ ਖਰਚ ਹੋ ਜਾਂਦੇ ਆ, ਤੇ ਆਪਦੀ ਤਸੱਲੀ ਆਪਦੀ ਨਰਕ ਪਰਖਾ ਤੁਸੀਂ ਕਰ ਲਿਓ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ ਇੱਕ ਵਾਰੀ।
ਬਾਕੀ ਪੈਰਾਂ ਤੋਂ ਲੈ ਕੇ ਪੂਛ ਤੱਕ ਕਾਲੀ ਸ਼ਾਹ ਮੱਝ ਜੀ।
ਠੀਕ ਆ ਜੀ, ਇੱਕ ਵਾਰੀ ਤੁਹਾਨੂੰ ਦਿਖਾਉਣੇ ਆ ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖੋ, ਬਾਕੀ ਚੱਡੇ ਦੀ ਸ਼ੇਪ ਵੇਖੋ ਦੋਸਤੋ, ਜਿੰਨਾ ਕੁ ਆਪਾਂ ਕਹਿ ਲਈਏ ਨਾ ਵੀ ਧੁੰਨ ਤੋਂ ਸਟਾਰਟ ਹੋ ਕੇ ਤੇ ਸ਼ਾਮ ਨੂੰ ਕੁੱਲੇ ਬੈਕ ਸਾਈਡ ਨੂੰ ਕੱਢ ਆਉਂਦੀ ਹੈ ਬਾਹਰ।
ਹਾਂਜੀ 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 ਹਾਂਜੀ, 7 ਤੋਂ 7 ਚਵਾਈ ਆਪਣੀ ਵੀਰ ਜੀ, ਜਦੋਂ ਮਰਜ਼ੀ ਕੋਈ ਚੋਲੇ।
ਲਓ ਜੀ, ਬਾਕੀ ਥਣ ਦੋਸਤੋ ਤੁਸੀਂ ਚੈੱਕ ਕਰੋ, ਚਾਰੇ ਥਣ, ਚਾਰੇ ਥਣਾਂ ਦਾ ਵਿਰਲ ਬੁਰਲ ਬਿਲਕੁਲ ਆ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੀ। ਆ ਲਓ, ਆ ਲਓ, ਠੀਕ ਆ। ਤੇ ਸੱਤੋਂ ਬਾਹਰ ਜਿਹੜਾ ਹੁਣ ਬੌਲੇ ਤੇ ਚੱਲਣ ਡਈ ਆ, ਤੇ ਇਹਨੂੰ ਹਿੱਕ ਦਈਏ ਮਾੜਾ ਜਿਹਾ।
ਹਾਂਜੀ, ਪਿੱਛੋਂ ਥੋੜੀ ਜਿਹੀ ਸੇਵ ਘੱਟ ਆ, ਬਾਕੀ ਚਵਾਈ ਵਾਲਾ ਥਣ ਨਿਖੜ ਜਾਂਦਾ ਪਸਮ ਕੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਲਓ ਜੀ, ਠੀਕ ਆ ਜੀ। ਤੇ ਘੁੱਲੇ ਵੀਰ ਮਾਮੂਲੀ ਦਰਮਿਆਨੀ ਇੱਕ ਸਾਈਡ ਹੈਗੀ ਹੈ ਨਾ।
ਹਾਂਜੀ, ਬਾਈ ਰੱਖਦੀ ਆ ਇੱਕ ਤੇ ਥੋੜੀ ਜਿਹੀ ਭਲ ਭੁਲ ਵੀ ਜਾਪਦੀ ਆ, ਤੇ ਬਾਕੀ 19 ਕੀ ਰੱਖਦੀ ਜੇ ਬਾਈ।
ਠੀਕ ਹੈ ਭਰਾ, ਬਾਕੀ ਚੋਣ ਦੇ ਧਾਰਾਂ ਦਾ ਕੋਈ ਨਹੀਂ ਹੈਗਾ ਫਰਕ ਫੁਰਕ।
ਹਾਂਜੀ ਹਾਂਜੀ, ਮੈਂ ਨਾ ਕੋਈ ਵੀਰ ਜੀ ਲਿੰਕ ਨਹੀਂ, ਕੋਈ ਵੀ ਭਰਾ ਹੋਵੇ ਆਪਾਂ ਐਸੇ ਕਰਕੇ ਨੇ ਤਸੱਲੀ ਕਰਕੇ ਖੜੇ, ਕੋਈ ਵੀ ਉੱਗਣ ਜਾਪ ਦਾ ਵੀਰ ਸਾਨੂੰ ਦੱਸੇ ਵੀ ਆਹ ਗੱਲ ਹੈਗੀ ਆ, ਜਿਹੜੀ ਆਪਾਂ ਦੱਸਾਂਗੇ ਸਹੀ ਨਿਕਲਣੀ ਆਪਣੀ ਤੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆਪਾਂ ਇਹੋ ਫੀਲ ਕਰਦੇ ਹਾਂ ਵੀ ਹਰ ਇੱਕ ਭਰਾ ਨੂੰ ਤਸੱਲੀ ਕਰੋ ਆਣ ਕੇ।
ਲਓ ਦੋਸਤੋ, ਬਾਕੀ ਸਹੀ ਹੈ ਜੀ, ਸਹੀ ਹੈ। ਲਓ ਵੀ ਭਰਾਵੋ, ਇਹ ਮੱਝ ਆ ਪੂਰੇ ਵੱਡੇ ਕੱਦ ਕਾਠ ਦੀ ਆ, ਸੋਹਣਾ ਸਟਰਕਚਰ ਆ, ਬਾਡੀ ਬਣਤਰ ਦੀ ਬਹੁਤ ਪਿਆਰੀ ਆ। ਬਾਕੀ ਤੁਹਾਨੂੰ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਵੀ ਤਸੱਲੀ ਨਾਲ ਦਿਖਾ ਦਿੰਨੇ ਆ। ਆ ਜਾਓ ਜੀ, ਆ ਲਓ, ਠੀਕ ਆ, ਆ ਲਓ ਜੀ। ਸੋ ਪੂਰੀ ਡਬਲ ਆ ਕਰਮਾਂ ਵਾਲੀ, ਠੀਕ ਆ ਜੀ। ਦੋ ਮੱਝਾਂ ਵਰਗੀ, ਆਪਾਂ ਐਵੇਂ ਨਹੀਂ ਕਹਿ ਦਿੱਤਾ ਵੀ ਦੋ ਮੱਝਾਂ ਵਰਗੀ ਇੱਕ ਮੱਝ ਆ। ਚੰਗੀ ਸੰਭੀ, ਫੁੱਲ ਵਜਨਦਾਰ, ਲੋਡ ਪੂਰਾ, ਠੀਕ ਆ ਜੀ। ਆ ਲਓ। ਸੋ ਕਰਮਾਂ ਵਾਲੀ ਜਿੱਥੋਂ ਵੀ ਆਈ ਹੈ ਦੋਸਤੋ, ਚੰਗੀ ਖਾਸੀ ਸੇਵਾ ਕੀਤੀ ਅੱਗੋਂ ਓਨਰ ਨੇ, ਮਾਲਕ ਨੇ, ਠੀਕ ਆ ਜੀ। ਤੇ ਹੁਣ ਵਪਾਰ ਦੀ ਲਾਈਨ ਦੇ ਵਿੱਚ ਅੱਗੇ ਵੀਰ ਘੋਲੇ ਦੇ ਕੋਲ ਇਹ ਪਹੁੰਚ ਚੁੱਕੀ ਆ, ਤੇ ਜਿਹੜਾ ਵੀਰ ਅੱਗੋਂ ਖਰੀਦਣਾ ਚਾਹੂਗਾ ਉਹ ਤੁਸੀਂ ਅੱਗੇ ਆਪ ਆਪਦੀ ਵੰਡ ਲਾ ਲਿਓ, ਠੀਕ ਆ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਥੱਬਿਆਂ ਦੇ ਥੱਬੇ ਪਿੱਛੋਂ ਜਿਹੜਾ ਦੋਸਤੋ ਪਿੱਠ ਪੁੜਾ ਕਰਮਾਂ ਵਾਲੀ ਦਾ, ਚੰਗੀ ਪਲੀ ਆ, ਵਜਨ ਲੋਡ ਪੂਰਾ, ਬਾਕੀ ਥਣ ਲੇਵੇ ਦੀ ਕਾਫੀ ਸੋਹਣੀ ਆ, ਵੇਖੋ। ਨਾ ਲਓ ਜੀ,
ਵਿਖਾ ਦੇ, ਵਿਖਾ ਦੇ।
ਆ ਲਓ।
ਠੀਕ ਆ। ਬਾਕੀ ਝੋਲਾ ਝਾਲਾ ਬਹੁਤ ਆ ਦੋਸਤੋ, ਠੀਕ ਆ ਜੀ, ਤੇ ਖੁੱਲਾ ਲੇਵਾ। ਬਾਕੀ ਸ਼ਾਮ ਨੂੰ ਜਿਉਂ-ਜਿਉਂ ਬਿਲਕੁਲ ਨੇੜ ਆਊਗੀ ਚਵਾਈ ਦਾ ਸਮਾਂ, ਉਵੇਂ ਉਵੇਂ ਹੋਰ ਜਿਹੜਾ ਲੇਵਾ ਬਣਾ ਕੇ ਕਰਮਾਂ ਵਾਲੀ ਸਾਹਮਣੇ ਲੈ ਕੇ ਆਊਗੀ। ਹਜੇ ਬੌਲੇ ਤੇ ਆ ਦੋਸਤੋ, ਅੱਗੇ ਕੋਈ ਚੰਗੀ ਸੇਵਾ ਕਰ ਲੂਗਾ, ਪਤਾ ਨਹੀਂ ਕਰਮ ਵਾਲੀ ਨੇ ਕਿੱਥੇ ਕੁ ਜਾ ਕੇ ਸਟਾਪ ਕਰਨਾ, ਜਿੱਡਾ ਥਣ ਭਾਂਡਾ, ਜਿੱਡਾ ਬਾਡਾ ਸਟਰਕਚਰ ਆ, ਠੀਕ ਆ। ਤੇ ਮੱਝ ਬਹੁਤ ਪਿਆਰੀ ਹੈ। ਤੇ ਘੁੱਲੇ ਵੀਰ ਮੁੱਲ ਕੀ ਕਰਦਾ ਇਹਦਾ?
ਵੀਰ ਜੀ ਗੱਲ ਏਦਾਂ ਵੀ ਮਤਲਬ ਕਿ ਆਪਾਂ ਕਿਸੇ ਭੈਣ ਭਰਾ ਨੂੰ ਗਰੰਟੀ ਨਹੀਂ ਦੇਣੀ ਦੁੱਧ ਦੀ।
ਆ ਬਿਲਕੁਲ,
ਆਪਣੀ ਸੇਵਾ ਦੇ ਕੋਈ ਚੋਲੇ 15, ਕੋਈ ਚੋਲੇ 16, ਉਹਨਾਂ ਆਪਾਂ ਨੂੰ 16 ਦੀ ਪੂਰੀ ਸਹੁੰ ਦਿੱਤੀ ਵੀ ਇੰਨਾ ਦੁੱਧ ਦਿੰਦੀ, ਆਪਾਂ ਵੀ ਪੈਸੇ ਦੇ ਕੇ ਆਏ ਮੱਝ ਦੇ।
ਹਾਂ ਹਾਂ, ਸਹੀ ਆ,
ਪੂਰੀ ਵੱਡੀ ਮੈਂ ਆ। ਬਾਕੀ ਬੌਲਾ ਦੇ ਐਵੇਂ ਆਖਣ ਨੂੰ ਜੋ ਮਰਜ਼ੀ ਆਖੇ ਜੀ, ਕਈ ਮਈਆਂ ਘੱਟ ਕੱਢਦੀਆਂ, ਕਈ ਬਹੁਤ ਜ਼ਿਆਦਾ ਕੱਢਦੀਆਂ।
ਆ ਬਿਲਕੁਲ ਜੀ, ਬਿਲਕੁਲ
ਹਾਂਜੀ, ਹੁਣ ਏਡੀ ਮੈਂ ਆ, ਬਾਕੀ 14-13 ਕਿਲੋ ਦਾ ਮਾਮੂਲੀ ਦੁੱਧ ਦੇਵੇਗੀ ਨਾ।
ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂਜੀ ਹਾਂਜੀ।
ਤੇ ਕੁੱਲੇ ਮੰਗ ਕੀ ਕਰਦੇ, ਕਿੱਥੋਂ ਕੁ ਤੱਕ?
ਮੁੱਲ ਵੀਰ ਜੀ ਲੋਕੀ ਘਰਾਂ ਵਾਲੇ ਵੇਖੀਏ ਤੇ ਇਹੋ ਜਿਹੀਆਂ ਮਈਆਂ ਦਾ ਬਹੁਤ ਜ਼ਿਆਦਾ ਕਰਦੇ ਆ, ਉਹਨਾਂ ਵੀ ਆਪਣੇ ਤੋਂ ਮੰਗਿਆ ਸੀ ਬਹੁਤ ਜ਼ਿਆਦਾ ਪੈਸੇ, ਪਰ ਆਪਾਂ ਮੁੱਲ ਇੱਕੋ ਹੀ ਕਰਨਾ ਜਾਇਜ਼ ਹੀ।
ਹਾਂ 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 ਹਾਂ,
ਮੁੱਲ 97,000, 93,000 ਚ ਛੋਟ ਛੱਪਾ ਹੀ ਕਰਨਾ ਭੈਣ ਭਰਾਵਾਂ ਲਈ।
93,000 ਚੋਂ।
ਹਾਂ, ਬਾਕੀ ਵੇਖੋ ਐਡਾ ਮੁੱਲ ਨਹੀਂ ਕਿਸੇ ਨੇ ਕਰਨਾ, ਜਿਹੜੀ ਰੁੱਤ ਚੱਲਣ ਡਈ ਵੱਡੀ ਮੈਂ ਆ,
ਲਓ ਜੀ, ਲਓ ਜੀ, ਮੱਝ ਦੋਸਤੋ ਵੱਡੀ ਆ, ਸੋ ਵੱਡੇ ਸਟਰਕਚਰ ਦੀ ਆ, 93,000 ਦੀ ਇਹ ਦਿੱਤੀ ਜਾਊਗੀ, 93,000, ਠੀਕ ਆ।
ਪੂਰਾ ਪਿੱਠ ਪੁੜਾ ਚੰਗੀ ਰਾਜੀ ਮੈਂ ਆ,
ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ, ਮੈਂ ਨਾ ਵੀ ਕਿਸੇ ਪਾਸਿਓਂ ਨਹੀਂ ਵੈਸੇ ਖੁੰਝੀ ਕਰਮ ਵਾਲੀ।
ਕਾਲੀ ਸ਼ਾਹ। ਬਾਕੀ
ਇੱਕ ਨਾਰਮਲ ਜੀ ਸਾਈਡ ਹੈਗੀ ਆ, ਤੁਹਾਨੂੰ ਦੱਸ ਦਿੱਤਾ। ਬਾਕੀ ਧਾਰਾਂ ਦੇ ਵਿੱਚ ਕੋਈ ਫਰਕ ਨਹੀਂਗਾ, ਕੋਈ ਵੀਰ ਜਿਹਨੇ ਪੈਸੇ ਖਰਚ ਕਰਨੇ ਉਹਨੇ ਆਣ ਕੇ ਆਪਦੀ ਚਵਾਈ ਦਾ ਕਰਕੇ ਵੇਖ ਹੀ ਲੈਣੀ ਆ। ਆਹ ਲਓ, ਠੀਕ ਆ, ਆਹ ਲਓ, ਆਹ ਲਓ, ਠੀਕ ਹੈ ਜੀ, ਆਹ ਦੇਖੋ, ਠੀਕ ਆ। ਇਹ ਜਿਹੜੀ ਦੋਸਤੋ ਆਰਡਰ ਆਰਡਰ ਦੀ ਕੁਆਲਿਟੀ ਆ। ਤੇ ਚੰਗੇ ਵਜਨ।
ਲਓ ਵੀ ਦੋਸਤੋ ਇੱਕ ਵਜੂਦ ਵਾਲੀ
ਸੈਕਿੰਡ ਨੰਬਰ ਤੇ ਤੁਹਾਨੂੰ ਬੂਰੀ ਦਿਖਾਉਣੇ ਆ। ਬੂਰੀ ਨੀਲੀ ਰਾਵੀ ਦੇ ਵਿੱਚ ਹੀ ਆਉਂਦੀ ਆ, ਠੀਕ ਆ। ਤੇ ਸਿੰਗਲ ਹੱਡੀ ਦੀ ਮੱਝ ਆ, ਬਾਕੀ ਤੋਕੜ ਗੱਬਣਾ, ਬਾਕੀ ਲੈਣੇ ਆ ਡਿਟੇਲ। ਘੁੱਲੇ ਵੀਰ, ਕੀ ਇਹਦੀ ਇਨਫੋਰਮੇਸ਼ਨ ਆ ਪੂਰੀ?
ਵੀਰ ਜੀ, ਇਹ ਥੱਲੇ 3 ਕਿਲੋ ਦੁੱਧ ਆ ਤੇ 3 ਮਹੀਨਿਆਂ ਦੀ ਚੈੱਕ ਗੱਭਣ ਪਾਸ ਆ, ਚੌਥਾ ਮਹੀਨਾ ਨੂੰ ਜਾਣ ਡਿਆ ਜੇ, ਅਜੇ 2-3 ਦਿਨ ਹੋਏ ਲੱਗੇ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਕੋਈ ਭੈਣ ਭਰਾ ਆਖੂਗਾ ਤੇ ਉਹਨੂੰ ਆਪਾਂ ਦਿਨ ਤਰੀਕ ਲਿਖ ਕੇ ਦੇ ਦਾਂਗੇ ਜਿੱਦਾਂ ਆਪਾਂ ਨੂੰ ਦਿੱਤੀ ਗਈ।
ਆਪਣੇ ਵੈਸੇ ਹੱਥੀਂ ਪੂਰੀ ਅੱਖੀਂ ਚੈੱਕ ਹੋਈ ਆ?
ਹਾਂਜੀ ਹਾਂਜੀ, ਆਪਾਂ ਚੈੱਕ ਭਾਜੀ ਕਰਾ ਲਈ ਆਪਣੇ ਘਰੇ ਰਾਤੀ।
ਠੀਕ ਆ,
ਬਾਕੀ ਕੋਈ ਵੀ ਭੈਣ ਭਰਾ ਜਿਹੜਾ ਮਰਜ਼ੀ ਡਾਕਟਰ ਆਪਣਾ ਲਿਆ ਕੇ ਚੈੱਕ ਕਰਾਵੇ, ਸਰਕਾਰੀ ਲੈਵੇ ਪ੍ਰਾਈਵੇਟ ਲੈਵੇ।
ਠੀਕ ਹੈ ਜੀ।
ਹਾਂਜੀ ਹਾਂਜੀ, ਅੱਠੀ ਪੈਰੀ ਵੀ ਅਸੀਂ ਚੋ ਲੈਂਦੇ ਜੇ ਦੋਵੇਂ ਟਾਈਮ ਸਾਡੇ ਤੋਂ ਪਰਸੋਂ ਦੀ ਆਈ ਆ, ਮੈਂ ਝੂਠ ਨਹੀਂ ਮਾਰਨਾ।
ਅੱਠ ਪੈਰੀ ਮਿਲਦੀ ਹੈ ਕਿ ਦੋਵੇਂ ਡੰਗ? ਠੀਕ ਆ,
ਹਾਂਜੀ ਹਾਂਜੀ, ਉੱਥੇ ਮਿਲਦੀ ਪਹਾੜੇ ਦੇ ਤੇ ਆਪਣੇ ਤੋਂ ਲਿਆ ਜੇ ਟੀਕਾ ਆਣ ਕੇ ਮਾਮੂਲੀ ਜਿਹਾ। ਹਾਂ, ਆਪਾਂ ਭੈਣ ਭਰਾ ਨੂੰ ਇਹੋ ਗੱਲ ਕਹਿਣੀ, ਕੋਈ ਮੁੜ ਕੇ ਜੋ ਆਖਣਾ ਵੀ ਇਹਨਾਂ ਦੱਸਿਆ ਨਹੀਂ, ਆਪਾਂ ਹੁਣੇ ਦੱਸਾਂਗੇ।
ਠੀਕ ਆ ਜੀ, ਠੀਕ ਆ। ਮੁੜ ਕੇ 3 ਕਿਲੋ ਹੁਣ ਹੈਗਾ ਦੁੱਧ।
ਹਾਂਜੀ ਹਾਂਜੀ, 3 ਕਿਲੋ ਪੱਕਾ ਦੁੱਧ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਚੌਥਾ ਚੱਲਣ ਡਿਆ ਜੀ।
ਬਾਕੀ ਚੌਥਾ ਮਹੀਨਾ ਲੱਗ ਗਿਆ ਤੇ ਚੌਥਾ ਚੱਲਦਾ, ਹੁਣ 3.5 ਤੋਂ ਬਾਹਰ ਆ ਵੈਸੇ।
ਹਾਂ ਹਾਂ, ਤੇ ਨਾਲ 3.5 ਦੇ ਵਿੱਚ ਫਿਰ ਹੈਗੀ ਆ ਮੱਝ, ਚੈੱਕ ਪਾਸ ਆ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਚੈੱਕ ਪਾਸ ਇਹ ਬੂਰੀ ਨੀਲੀ ਦੀ ਮੱਝ ਆ, ਠੀਕ ਆ।
ਬਾਕੀ ਬਹੁਤ ਚੰਗੀ ਆ, ਮੈਂ ਜਿੰਨੀ ਕੁ ਹੈਗੀ ਆ ਤੇ ਇਹਨੇ ਸਾਂਭੀ ਨਹੀਂ ਆ, ਮਾੜੇ ਘਰ ਹੀ, ਚਲੋ ਕੋਈ ਸਾਂਭ ਲੂ ਤੇ ਮੈਂ ਗਾਂ ਚੰਗੀ ਬਣ ਜੂਗੀ।
3 ਕਿਲੋ ਦੁੱਧ।
ਥਣ ਲੇਵਾ ਵੇਖੋ ਬਹੁਤ ਸਾਫ ਸੁਥਰਾ।
ਠੀਕ ਹੈ ਜੀ, ਠੀਕ ਹੈ ਜੀ, ਆਹ ਲਓ, ਠੀਕ ਆ। ਸੋ ਸਾਫ ਸੁਥਰਾ ਦੋਸਤੋ ਥਣ ਭਾਂਡਾ ਤੇ ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਆ ਬੂਰੀ ਨੀਲੀ ਰਾਵੀ ਦੇ ਵਿੱਚ ਹੀ ਆ ਜਾਂਦੀ, ਠੀਕ ਆ ਜੀ। ਬਿੱਲੀਆਂ ਅੱਖਾਂ ਨੇ ਤੇ ਨਾਸ ਬੱਗੀ ਆ, ਬਾਕੀ ਚਾਰੇ ਪੈਰ ਧੋਤੇ ਆ। ਆਹ ਲਓ, ਠੀਕ ਆ ਜੀ। ਸੋ ਤੋਕੜ ਗੱਭਣਾ ਬਹੁਤੇ ਵੀਰ ਡਿਮਾਂਡ ਕਰਦੇ ਆ ਵੀ ਤੋਕੜ ਗੱਭਣ ਪਸ਼ੂ ਖਰੀਦਣ ਦੀ। ਤੋਕੜ ਗੱਭਣਾ ਦੋਸਤੋ ਤੇ ਹੈ ਵੀ ਬੂਰੀ ਆ ਨੀਲੀ ਰਾਵੀ ਦੇ ਵਿੱਚ, ਠੀਕ ਆ। ਆਹ ਲਓ, ਠੀਕ ਹੈ ਜੀ। ਹਾਈਟ ਮੀਡੀਅਮ, ਕੋਈ ਵੀਰ ਅੰਗ ਕੇ ਸੌਦਾ ਕਰ ਲਿਓ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਕਿਸੇ ਪਾਸੇ ਕੋਈ ਲਸੇਰੀ ਨਹੀਂ ਗੀ, ਕਰਮ ਵਾਲੀ ਜਿੰਨੀ ਵੀ ਆ ਦੋਸਤੋ ਬਣੀ ਥਣੀ ਆ ਪੂਰੀ, ਠੀਕ ਆ। ਤੇ ਅੱਗੇ ਆਸ ਦੀ ਗੱਲ ਹੁੰਦੀ ਆ ਵੀ ਆਸ ਨਵੇਂ ਦੁੱਧ ਰਲੀ ਆ। ਸੂਆ ਅੱਗੇ ਘੁੱਲੇ ਚੌਥਾ ਸੂਗੀ ਫਿਰ?
ਹਾਂਜੀ ਹਾਂਜੀ, ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਕੋਈ ਪੰਜਵਾਂ ਮੰਨ ਲੇ, ਆਪਣੀ ਸਮਝ ਕਰੇ ਵੀਰ ਜੀ।
ਠੀਕ ਹੈ ਜੀ। ਬਾਕੀ ਤੋਰਾ ਤਾਰਾ ਤੋਰ ਕੋਈ ਖੁੱਲਾ ਤੋਰ ਕੇ ਦਿਖਾ ਦਈਏ ਖੁੱਲਾ ਇੱਕ ਵਾਰੀ।
ਹਾਂਜੀ ਹਾਂਜੀ,
ਲਓ ਵੀ ਤੋਰਾ ਤੂਰਾ ਇੱਕ ਵਾਰੀ ਦੋਸਤੋ ਵੇਖ ਲਓ। ਕਈ ਵਾਰ ਵੀਰ ਇਹ ਨਾ ਆਖਣ ਵੀ ਖਰੇ ਪਤਾ ਨਹੀਂ ਗਾ ਸੂਏ ਕਿੰਨਵੇਂ ਆ ਤੇ ਆਪਣੇ ਤੁਰਿਆ ਨਹੀਂ ਜਾਂਦਾ, ਕਿ ਜਿੱਦਾਂ ਮਰਜ਼ੀ ਮਿਲਾ ਝੋਟੀਆਂ ਨੂੰ ਪਿੱਛੇ ਛੱਡ ਦਈਏ।
ਕੋਈ ਚੱਕਰ ਨਹੀਂ, ਥੋੜੀ ਜਿਹੀ ਮਾੜੇ ਘਰੋਂ ਆਈ ਆ, ਜੇ ਕੋਈ ਸਾਂਭ ਲੂ ਤੇ ਮੈਂ ਬਹੁਤ ਚੰਗੀ ਆ ਸੰਧੂ ਸਾਹਿਬ।
ਹਾਂ, ਆਹ ਲਓ ਜੀ,
ਹਾਂਜੀ, ਬਾਕੀ ਨੀਲੀ ਰਾਵੀ ਦੀ ਮੈਂ ਚੰਗੀ ਆ।
ਠੀਕ ਆ ਜੀ, ਆਹ ਲਓ, ਠੀਕ ਆ। ਹਾਂ ਹਾਂ, ਤੋਰ ਲਈਏ ਘੁੱਲੇ, ਲੰਮਾ ਤੋਰ ਦੇ ਇੱਕ ਵਾਰੀ ਫਿਰ।
ਆ ਬੂਹਾ ਲਾ ਦੀ ਆ ਗਿਆ
ਲਓ ਜੀ, ਠੀਕ ਆ। ਤੇ ਤੋਕੜ ਗੱਭਣਾ ਦੋਸਤੋ, ਠੀਕ ਆ ਜੀ, ਤੋਕੜ ਗੱਭਣ ਮੱਝ ਆ। ਤੇ 3:30 ਦੇ ਲਗਸਮ ਜਿਹੜਾ ਸਮਾਂ 3:30, 3:30 ਤੋਂ ਬਾਹਰ ਜਿਹੜਾ ਹੁਣ ਚੱਲਣ ਡਿਆ। ਚੈੱਕ ਪਾਸ ਆ, ਪਰ ਕੋਈ ਵੀਰ ਆਪਦੀ ਸਾਈ ਬੇਨਾ ਕਰਕੇ ਆਪਣਾ ਡਾਕਟਰ ਨਾਲ ਲਿਆ ਕੇ ਵੀ ਤਸੱਲੀ ਕਰ ਸਕਦਾ। ਤੇ ਗੱਭਣ ਚੈੱਕ ਪਾਸ ਆ ਵੈਸੇ, ਠੀਕ ਆ। ਤੇ 3 ਕਿਲੋ ਧਾਰਾਂ ਇਸ ਮੱਝ ਦੇ ਥੱਲੇ ਹੁਣ ਦੁੱਧ ਵੀ ਹੈਗਾ। ਆ ਲਓ ਜੀ। ਅੱਛਾ ਲੈ ਵੀ ਘੁੱਲੇ ਵੀਰ, ਬਾਕੀ ਚੋਣ ਚਾਣ ਤਾਂ ਕੋਈ ਭੂਰ ਕੋਈ ਛੱਟਾ?
ਵੀਰ ਜੀ, ਕੋਈ ਪੂਰ ਛੱਟਾ ਨਹੀਂ। ਆਪਾਂ ਫੇਰ ਆਪਣੇ ਭੈਣ ਭਰਾ ਨੂੰ ਫੀਡ ਕਰਦੇ ਆ, ਆਪਣੇ ਹੱਥਾਂ ਨਾਲ ਚਵਾਈ ਕਰਕੇ ਵੇਖੋ, ਬਾਕੀ ਆਪਾਂ ਤਸੱਲੀ ਕਰਕੇ ਲਿਆਂਦੀਆਂ ਵੀਰ ਜੀ ਆਪਣੀ।
ਹਾਂ ਹਾਂ, ਠੀਕ ਹੈ ਭਰਾ।
ਹਾਂਜੀ ਹਾਂਜੀ, ਬਾਕੀ ਕੋਈ ਪੂਰ ਛੱਟਾ ਨਹੀਂ ਹੈਗਾ ਤੇ ਦੁੱਧ 3 ਕਿਲੋ ਆ।
ਤੇ ਘੁੱਲੇ ਵੀਰ ਕਿੱਥੋਂ ਕੁ ਤੱਕ ਦੇ ਦੇਣੀ ਆਪਾਂ ਇਹ?
ਮੁੱਲ ਇਹਦਾ ਵੀਰ ਜੀ ਕਰਨ ਨੂੰ 47 48,000 ਕਰਦੇ ਆ ਤੇ ਜਿਹੜਾ ਦੇ ਲਿਆ 44,000 ਚ ਮਾਨਤਾਨ ਕਰਾਂਗੇ।
ਹਾਂਜੀ, 44 ਚੋਂ।
ਹਾਂਜੀ ਹਾਂਜੀ,
ਲਓ ਜੀ, 47 48 ਹਜ਼ਾਰ ਦੋਸਤੋ ਮੁੱਲ ਹੈਗਾ, ਡਿਮਾਂਡ
ਬਾਕੀ ਮੁੱਲ ਵੀ ਬਿਲਕੁਲ ਆਪਣਾ ਫਿਕਸ ਹੁੰਦੇ। ਚਲੋ ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਕੋਈ ਨਹੀਂ, ਜਿੰਨਾ ਵੀ ਮਾਨਤਾਨ ਹੋ ਸਕਿਆ ਕਰਾਂਗੇ।
ਹੋਰ ਕਰ ਦੋਗੇ ਹੈ।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਲਓ ਵੀ ਦੋਸਤੋ, ਮੌਕੇ ਤੇ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੋਰ ਨਿਕਲ ਜੂਗੀ। 47 48 ਹਜ਼ਾਰ ਡਿਮਾਂਡ ਆ, 44,000 ਲੈਣ ਦੇਣ ਲਾਸਟ ਆ, ਤੇ ਵਿੱਚੋਂ ਥੋੜਾ ਬਹੁਤਾ ਉਹਦੇ ਵੀ ਮਾਨਤਾਨ ਹੋ ਜਾਊਗਾ। ਸਿੰਗਲ ਖੱਡੀ ਦੀ ਆ, ਬਿਲਕੁਲ ਐਨ ਪਤਲੇ ਪਿੰਡੇ ਦੀ, ਠੀਕ ਆ ਜੀ। ਅੱਜ ਕਰੋ ਚੈੱਕ, ਠੀਕ ਆ। ਤੇ ਜਿਹੜੇ ਵੀਰ ਨੂੰ ਜਚੂਗੀ, ਕਈ ਨਾ ਨਾਰਮਲ ਦਰਮਿਆਨੀ ਸੇਵਾ ਦਾ ਵਿੱਚੋਂ ਪਸ਼ੂ ਨਿਕਲਦੇ ਆ। ਹੱਥ ਤੋਂ ਦੋਸਤੋ ਕੋਈ ਚੰਗਾ ਇਹਨੂੰ ਫਿਰ ਗਿਆ, ਠੀਕ ਆ।
ਬਾਕੀ ਵੀਰ ਜੀ ਮਾੜੇ ਘਰੋਂ ਆਇਆ, ਆਈ ਨਵਾਈਆਂ ਧਵਾਈਆਂ ਮੱਝਾਂ, ਮੱਝ ਦਾ ਰੂਹ ਹੀ ਬਦਲ ਗਈ ਆ। ਮੱਝ ਪਰਸੋਂ ਦੀ ਆਈ, ਪੱਠੇ ਐ ਮੂੰਹ ਹੀ ਨਹੀਂ ਕੱਢਦੀ, ਖੁੱਲ ਜਾ ਰੱਜੀ ਪਈ ਵੇਖੋ ਹੁਣ। ਹਾਂਜੀ ਹਾਂਜੀ ਹਾਂਜੀ, ਕੋਈ ਸਾਂਭ ਲੂਗਾ ਤੇ ਮੈਂ ਚੰਗੀ ਆ, ਬਾਕੀ ਕੋਈ ਨਹੀਂ, ਜਿੱਦਾਂ ਭੈਣ ਭਰਾ ਆਖੂਗਾ ਆਪਾਂ ਉਦਾਂ ਹੀ ਕਰਨ ਨੂੰ ਤਿਆਰ ਆ।
ਨਹੀਂ ਚੰਗੀ ਹੈ, ਚੰਗੀ ਹੈ ਵੀਰ, ਠੀਕ ਹੈ। ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਕੇਰ ਮਹਿੰਗਾ ਪਸ਼ੂ ਨਾ ਆਪਾਂ ਦੇਣਾ ਤੇ ਨਾ ਅੱਗੇ ਤੋਂ ਲੈਣੇ ਜ਼ਿਆਦਾ, ਆਪਣੀ ਕੋਈ ਸਮਝ ਨਾ ਲਵੇ।
ਬਿਲਕੁਲ ਜੀ, ਬਿਲਕੁਲ। ਸੋ ਹਾਂਜੀ ਹਾਂਜੀ, ਸੋ ਸਾਫ ਸੁਥਰੇ ਪਸ਼ੂ ਜਿਹੜੇ ਦੋਸਤੋ ਲੱਭਦੇ ਵੀ ਬਹੁਤ ਘੱਟ ਆ ਸਾਫ ਸੁਥਰੇ ਪਸ਼ੂ। ਤੇ ਇਹ ਬੂਰੀ ਨੀਲੀ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾਤੀ ਹੈ।
ਬਾਕੀ 44 45 ਹਜ਼ਾਰ ਦੀਆਂ ਤੇ ਲੋਕੀ ਅਮਸਰਾ ਝੋਟੀਆਂ ਵੀਰ ਜੀ ਵੇਖੀ ਦੀਆਂ ਵੀਡੀਓ ਤੇ ਵਿਕੀ ਜਾਂਦੀਆਂ ਆ।
ਹਾਂ ਹਾਂ, ਸਹੀ ਹੈ,
ਹਾਂਜੀ, ਆਪਾਂ ਫੇਰ ਵੀ ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ ਘਰ ਆਇਆਂ ਦਾ।
ਠੀਕ ਹੈ ਵੀਰ, ਠੀਕ ਆ।
ਹਾਂਜੀ ਹਾਂਜੀ
ਤੇ ਘੁੱਲੇ ਵੀਰੇ ਦੋ ਆਪਣੇ ਕੋਲ ਪਸ਼ੂ ਸੀ ਅੱਜ, ਤੇ ਨੰਬਰ ਬੋਲ ਦਈਏ ਇੱਕ।
ਹਾਂਜੀ ਹਾਂਜੀ ਵੀਰ ਜੀ, 88721 ਤੇ 82014।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਦੋ ਪਸ਼ੂ ਸੀ ਅੱਜ ਵੀਰ ਘੁੱਲੇ ਦੇ ਕੋਲ, ਦੋਵੇਂ ਮੱਝਾਂ ਨੇ। ਇੱਕ ਤਾਂ ਸੱਜਰ ਮੱਝ ਆਪਾਂ ਤੁਹਾਨੂੰ ਦਿਖਾਤੀ ਆ, ਇਹ ਵੀ ਪਸੰਦ ਆਊਗੀ। ਸੋ ਚਾਹਵਾਨ ਵੀਰ ਤੁਸੀਂ ਇਹਨੂੰ ਖਰੀਦਣ ਵਾਸਤੇ ਵੀ ਕਾਲ ਕਰ ਸਕਦੇ ਜੇ। ਦੂਰੋਂ ਨੇੜਿਓਂ ਤੁਸੀਂ ਘਰ ਆਣ ਕੇ ਚੁਆਈ ਕਰ ਲਿਓ, ਠੀਕ ਆ ਜੀ, ਕਿਉਂਕਿ ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ, ਦੋ ਡੰਗ ਚੋ ਕੇ ਤਸੱਲੀ ਕਰ ਲਿਓ। ਤੇ ਇੱਕ ਬੂਰੀ ਤੁਹਾਨੂੰ ਦਿਖਾਤੀ ਆ, ਮੱਝਾਂ ਦੋਵੇਂ ਚੰਗੀਆਂ ਨੇ, ਬਾਕੀ ਪਸੰਦ ਹਰ ਇੱਕ ਵੀਰ ਦੀ ਆਪੋ ਆਪਣੀ ਹੁੰਦੀ ਆ। ਤੇ ਨੰਬਰ ਸਕਰੀਨ ਦੇ ਉੱਤੇ ਚੱਲਣ ਡਿਆ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਓ ਵੀਰ ਘੁੱਲੇ ਦੇ ਨਾਲ। ਵੱਡੇ ਐਮਏ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਝਬਾਲ ਪਿੰਡ ਹੈਗਾ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।